ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਵਿੱਚ ਪੱਤਰਕਾਰ ਤੇ ਹਮਲਾ ਕਰਕੇ ਉਸ ਕੋਲੋਂ ਐਕਟਿਵਾ ਖੋਹਣ ਦੀ ਕੀਤੀ ਗਈ ਕੋਸ਼ਿਸ਼। ਜਾਣਕਾਰੀ ਅਨੁਸਾਰ ਇੱਕ ਨਿੱਜੀ ਚੈਨਲ ਦੇ ਕੈਮਰਾਮੈਨ ਆਪਣੀ ਨਿੱਜੀ ਕੰਮ ਕਰਕੇ ਧਾਰੀਵਾਲ ਤੋਂ ਗੁਰਦਾਸਪੁਰ ਜਾ ਰਿਹਾ ਸੀ ਤਾਂ ਗੁਰਦਾਸਪੁਰ ਬੱਬਰੀ ਬਾਈਪਾਸ ਦੇ ਨਜ਼ਦੀਕ ਉਸ ਨੂੰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ, ਪਰ ਪੱਤਰਕਾਰ ਨੇ ਮੋਪੜ ਨਹੀਂ ਰੋਕੀ ਤਾਂ ਉਸ ਉੱਪਰ ਪੱਥਰ ਦੇ ਨਾਲ ਹਮਲਾ ਕਰ ਦਿੱਤਾ। ਪੱਤਰਕਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਅਤੇ ਪੁਲਿਸ ਨੂੰ ਸੂਚਿਤ ਕਰਨ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ।
ਇਹ ਆ ਰਿਹਾ ਸੀ ਇਧਰੋਂ ਬੱਬਰੀ ਬਾਈਪਾਸ ਤੋਂ ਨਵੀਂਪੁਰ ਚੌਂਕ।
ਅੱਛਾ।
ਇੱਥੇ ਐਗਜ਼ੈਕਟਲੀ ਮੁੰਡੇ ਤਿੰਨ ਸੀਗੇ, ਬਾਈਕ ਲਾ ਕੇ ਐਕਟਿਵਾ ਖੋਹਣ ਦੀ ਕੋਸ਼ਿਸ਼ ਕੀਤੀ, ਇਹਦੇ ਚੀਜ਼ ਕੋ ਮਾਰੀ ਇਹਨੇ। ਇਹਨਾਂ ਨੇ ਆਣਾ ਸੀਗਾ ਇੱਧਰ ਹੀ ਆਪਣੀ ਗੱਲ ਕਰਨਾ ਸੀ ਇਹਨਾਂ ਦੇ ਕੰਮ ਲੱਗੇ। ਇੱਥੇ ਪਹੁੰਚੇ ਆ ਤੇ ਉਧਰੋਂ ਮੁੰਡਿਆਂ ਨੇ ਆਂਦੇ ਹੀ ਜਿਹੜਾ ਹੈ ਨਾ ਇੱਥੇ ਇੱਕਦਮ ਹੀ ਇਹਨਾਂ ਨੂੰ ਆਉਂ ਜਿਸ ਤਰ੍ਹਾਂ ਪਹਿਲੇ ਅਟੈਕ ਇੱਥੇ ਕੀਤਾ, ਮੁੰਡੇ ਨੇ।
ਹੱਥ ਦਿੱਤਾ, ਰੋਕਣ ਲਈ।
ਹੱਥ ਜਿਸ ਤਰ੍ਹਾਂ ਦਿੱਤਾ ਵੀ ਰੋਕਣ ਵਾਸਤੇ, ਉਹ ਸਿਰਫ ਹੈ ਵੀ ਜਿਸ ਤਰ੍ਹਾਂ ਐਕਟਿਵਾ
ਮੋਬਾਈਲ ਨੰਬਰ ਕਿੰਨਾ ਤੁਹਾਡਾ?
Nine six four six four eight six four three one.
nine six four six
ਮੈਂ ਇੱਧਰੋਂ, ਮੇਰਾ ਨਾਮ ਗੌਰੀਸ਼, ਮੈਂ ਇੱਧਰੋਂ ਆ ਰਿਹਾ ਸੀ ਧਾਰੀਵਾਲ ਵਾਲੀ ਸਾਈਡ ਤੋਂ, ਉੱਧਰ ਨਵੀਂਪੁਰ ਲਾਗੇ ਰੀਨਲ ਕੈਂਪਸ ਲਾਗੇ ਜਾ ਰਿਹਾ ਸੀ। ਉੱਧਰੋਂ ਮੇਰੇ ਤੇ ਨਾ ਅਟੈਕ ਕੀਤਾ, ਤਿੰਨ ਬੰਦੇ ਸੀ, ਇੱਕ ਨੇ ਹੱਥ ਦਿੱਤਾ ਤੇ ਦੂਜੇ ਬੰਦੇ ਨੇ ਪਿੱਛੇ ਖੜਾ ਸੀ, ਤੀਜੇ ਨੇ ਇੱਟ ਫੜ ਕੇ ਤੇ ਇੱਟ ਤੇ ਮੇਰੇ ਨਾਲ ਕੋਈ ਅਟੈਕ ਕੀਤਾ। ਬਹੁਤ ਭਾਰੀ ਚੀਜ਼ ਸੀ ਉਹ ਮੇਰੇ।
ਖੋਹਣ ਦੀ ਕੋਸ਼ਿਸ਼ ਕੀਤੀ ਗਈ?
ਐਕਟਿਵਾ ਖੋਹਣ ਦੀ ਕੋਸ਼ਿਸ਼ ਕੀਤੀ ਗਈ ਜੀ, ਲੁੱਟ ਖੋਹ ਦੀ ਆਪਣੇ ਵੱਲੋਂ।
ਹੈ ਕੌਣ ਸੀ ਉਹ ਲੜਕੇ ਕੋਈ?
ਨਹੀਂ, ਪਹਿਚਾਣ ਚ ਨਹੀਂ ਹੈਗੇ ਜੀ, ਤਿੰਨ ਬੰਦੇ ਹੀ ਬਸ। ਉਹਨੇ ਮਤਲਬ ਆਪਣੇ ਨੂੰ ਲੁੱਟਣ ਵਾਸਤੇ ਹੀ ਕੀਤੀ ਕੋਸ਼ਿਸ਼ ਪੂਰੀ ਤੇ ਮੈਂ ਆਪਣੇ ਸਕੂਟਰੀ ਸਾਈਡ ਤੇ ਕਰਤੀ, ਜਿਵੇਂ ਸਾਈਡ ਤੇ ਨਾ ਕਰਦਾ ਤਾਂ ਮੇਰੀ ਸਿੱਧੀ ਸਿਰ ਤੇ ਵੱਜਣੀ। ਅਟੈਕ ਬਿਲਕੁਲ ਸਿਰ ਤੇ ਕੀਤਾ ਆਪਣੇ ਵੱਲੋਂ ਉਹਨਾਂ ਨੇ, ਉਹ ਲੁੱਟ ਖੋਹ ਵਾਸਤੇ ਕੀਤਾ ਬਿਲਕੁਲ ਉਹਨਾਂ ਨੇ।
ਉਸ ਤੋਂ ਬਾਅਦ ਉਹ ਲੜਕੇ ਉੱਥੇ ਖੜੇ ਰਹੇ?
ਨਹੀਂ, ਮੇਰੇ ਪਿੱਛੇ ਉਹਨਾਂ, ਮੈਂ ਸਕੂਟਰੀ ਭਜਾਈ ਹੈ ਤਾਂ ਮੇਰੇ ਪਿੱਛੇ ਦੌੜੇ ਆ। ਮੈਂ ਸਕੂਟਰੀ ਭਜਾ ਲਈ, ਮੈਂ ਅੱਗੇ ਆ ਗਿਆ। ਫਿਰ ਮੈਂ ਅੱਗੇ ਆ ਕੇ ਫੋਨ ਕੀ ਫੋਨ ਫਾਨ ਕੀਤਾ ਫਿਰ।
ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਇਸ ਸਮੇਂ ਅ, ਜਿਹੜੀ ਫੋਰਸ ਇੱਥੇ ਖੜੀ ਹੈ ਜੀ?
ਇਹ ਜੀ ਸਾਨੂੰ ਫੋਨ ਆਇਆ ਸੀ ਵੀ ਕੋਈ ਐਕਟਿਵਾ ਤੇ ਆ ਰਹੇ ਸੀ ਧਾਰੀਵਾਲ ਤੋਂ ਤੇ ਉਹਨਾਂ ਦੇ ਕਿਸੇ ਨੇ ਮਤਲਬ ਉਹਨਾਂ ਨੂੰ ਰੋਕ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਜਦੋਂ ਆਪਣੀ ਐਕਟਿਵਾ ਭਜਾ ਲਈ ਆ ਤੇ ਉਹਨੇ ਰੋੜਾ ਮਾਰਿਆ ਉਹਦੇ ਤੇ ਮਗਰ ਇਹਨਾਂ ਦੇ ਭੱਜੇ ਨੇ ਤੇ ਇਹ ਪਰ ਆਪਣੀ ਐਕਟਿਵਾ ਲੈ ਕੇ ਅੱਗੇ ਚਲੇ ਗਏ ਨੇ।
ਕੋਈ ਮਤਲਬ ਐਕਟਿਵਾ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾਲ?
ਇਹ ਤਾਂ ਜੀ ਖੋਹਣ ਦੀ ਤਾਂ ਨਹੀਂ ਕਹਿ ਸਕਦੇ ਹਲੇ ਨੂੰ, ਹਲੇ ਤਾਂ ਉਹਨਾਂ ਨੇ ਹੁਣ ਇਹਦੇ ਵੈਰੀਫਾਈ ਕਰ ਰਹੇ ਆ ਵੀ ਕੀ ਗੱਲ ਹੋਈ ਆ।
ਇੱਥੇ ਅ, ਨਾਕਾ ਜਿਹੜਾ ਤੋਂ ਸਰ ਕਿੰਨੀ ਕੁ ਮੀਟਰ ਦੀ ਦੂਰੀ ਤੇ ਜਿਹੜਾ?
ਨਾਕਾ ਤੋਂ ਪਿੱਛੇ ਪੰਜ ਸੌ ਮੀਟਰ ਹੋਣਾ ਜੀ।
ਪੰਜ ਸੌ ਮੀਟਰ। ਤੇ ਅੱਗੇ ਜਿਹੜਾ ਮੇਨ ਰੋਡ ਹੈ, ਕਿਹੜੀ ਸਾਈਡ ਨੂੰ ਜਾਂਦਾ ਜੀ?
ਇਹ ਜੀ ਕਲਾਨੌਰ ਕੋਰੀਡੋਰ ਰੋਡ ਹੈ ਜੀ।
ਕੋਰੀਡੋਰ।